ਮੋਹਿ ਗਰੀਬ ਕੋ ਲੇਹੁ ਰਲਾਏ। ਮੋਹਿ ਗਰੀਬ ਕੋ ਲੇਹੁ ਰਲਾਏ। ਮੋਹਿ ਗਰੀਬ ਕੋ ਲੇਹੁ ਰਲਾਏ।
ਰਹੀ ਵਾਸਤੇ ਘੱਟ ਸਮੇਂ ਨੇ ਇੱਕ ਨਾ ਮੰਨੀ, ਫੜ ਫੜ ਰਹੀ ਧਰੀਕ ਸਮੇਂ ਖਿਸਕਾਈ ਕੰਨੀ। ਕਿਵੇਂ ਨਾ ਸਕੀ ਰੋਕ ਅਟਕ ਜੋ ਪਾਈ ਭੰਨੀ, ਤ੍ਰਿਖੇ ਆਪਣੇ ਵੇਗ ਗਿਆ ਟੱਪ ਬੰਨੋ ਬੰਨੀ। ਹੋ ਅਜੇ ਸੰਭਾਲ ਇਸ ਸਮੇਂ ਨੂੰ, ਕਰ ਸਫਲ ਉਡੰਦਾ ਜਾਵੰਦਾ, ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ। ਕੱਲ ਚੁੱਕੀ ਹੈ ਬੀਤ ਵਸ ਤੋਂ ਦੂਰ ਨਸਾਈ, ਭਲਕ ਅਜੇ ਹੈ ਦੂਰ ਨਹੀਂ ਵਿੱਚ ਹੱਥਾਂ ਆਈ। ਅੱਜ ਆ ਸਾਡੇ ਕੋਲ ਪਰ ਵਿੱਚ ਫਿਕਰਾਂ ਲਾਈ, ਕੱਲ ਭਲਕ ਨੂੰ ਸੋਚ ਅੱਜ ਇਹ ਮੁਫਤ ਗਵਾਈ। ਹੋ ਸੰਭਲ ਸੰਭਲ ਇਸ ਅੱਜ ਨੂੰ, ਇਹ ਬੀਤੇ ਮਹਾਰਸ ਪੀਂਦਿਆਂ, ਹਰ ਰਸ ਵਿੱਚ ਮੱਤੇ ਖੀਵਿਆਂ, ਹਰ ਰੰਗ ਹਰ ਕੀਰਤ ਚਾਹੁੰਦਿਆਂ। ਵੇਖੋ, ਕੱਲ ਜਿਹੜਾ ਬੀਤ ਚੁੱਕਾ ਹੈ ਉਹ ਸਾਡੇ ਵਸ ਵਿੱਚੋਂ ਨਿਕਲ ਗਿਆ, ਤੇ ਜਿਹੜਾ ਕੱਲ ਆਉਣਾ ਹੈ ਉਹ ਹਾਲਾਂ ਸਾਡੇ ਵਸ ਵਿੱਚ ਨਹੀਂ। ਇਹਨਾਂ ਦੋਵਾਂ ਦੇ ਬਾਰੇ ਵਿੱਚ ਚਿੰਤਾ ਜਾਂ ਫਿਕਰ ਕਰਨਾ ਵਿਅਰਥ ਹੈ। ਤੇ ਅੱਜ ਜੋ ਹੁਣ ਸਾਡੇ ਕੋਲ ਹੈ, ਉਸ ਪਿਆਰੇ ਹੁਣ ਵਾਲੇ ਸਮੇਂ ਨੂੰ ਪਿਆਰੇ ਪਵਿੱਤਰ ਮਹਾਰਸ ਵਿੱਚ ਲਾ ਕੇ ਆਨੰਦ ਵਿੱਚ ਨਾ ਰਹੀਏ ਤੇ ਵਿਅਰਥ ਫਿਕਰ ਜਾਂ ਅਫਸੋਸ ਕਰੀਏ, ਤਾਂ ਸੱਚਮੁੱਚ ਅੱਜ ਦੇ ਇਸ ਸਮੇਂ ਨੂੰ ਵੀ ਅਫਸੋਸ ਵਿੱਚ ਗੁਆਉਣ ਵਾਲੀ ਗੱਲ ਹੈ। ਇਸ ਤੁਰੇ ਜਾਂਦੇ ਹੁਣ ਜਿਸ ਦੇ ਅਸੀਂ ਮਾਲਕ ਹਾਂ, ਇਹ ਚਿੰਤਾ ਤੇ ਅੰਦੇਸ਼ਿਆਂ ਵਿੱਚ ਲੰਘਦਾ ਜਾ ਰਿਹਾ। ਬੀਤ ਗਈ ਤੇ ਆਉਣ ਵਾਲੀ ਕੱਲ ਜਿਸ ਤੇ ਸਾਡਾ ਵਸ ਨਹੀਂ, ਇਹ ਹੁਣ ਨੂੰ ਖਾ ਰਹੀ ਹੈ। ਮਹਾਰਸ ਦਾ ਵੇਲਾ ਕਦੋਂ ਆਵੇਗਾ? ਵੇਲਾ ਕੇਵਲ ਹੁਣ ਹੈ, ਹੁਣ ਦੀ ਸੰਭਾਲ ਕਰੋ। ਸਦਾ ਆਨੰਦਿਤ ਸਤਿਗੁਰੂ ਆਖਦਾ ਹੈ, ਕਬੀਰ ਕਾਲ ਕਰੰਤਾ ਅਬੈ ਕਰ, ਅਬ ਕਰਤਾ ਸੋਏ ਤਾਲ, ਪਾਛੈ ਕਛੂ ਨਾ ਹੋਵਈ ਜਾਓ ਸਿਰ ਪਰ ਆਵੈ ਕਾਲ।